ਖਾਲਸਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ।
ਤੁਸੀਂ ਨਗਰ ਚਕੇਰੀਆਂ ਚ ਪਧਾਰੇ ਹੋ, ਤੁਹਾਡਾ ਧੰਨਵਾਦ ਮੀਡੀਆ ਵੱਲੋਂ। ਤੇ ਦੱਸੋ, ਤੁਸੀਂ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਸ਼੍ਰੋਮਣੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਲੈਕਸ਼ਨ ਲੜ ਰਹੇ ਹੋ?
ਸਰਬ ਵਿਚਾਰਾਂ ਸਾਂਝ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹਿਮਤ ਸਦਕਾ ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 35 ਨੰਬਰ ਵਾਰਡ ਤੋਂ ਆਪਾਂ ਇਲੈਕਸ਼ਨ ਲੜ ਰਹੇ ਹਾਂ, ਇਹ ਗੁਰੂ ਘਰਾਂ ਦੇ ਪ੍ਰਬੰਧ ਨੂੰ ਸੁਧਾਰਨ ਖਾਤਰ, ਗੁਰੂ ਘਰਾਂ ਦੇ ਵਿੱਚ ਧਰਮ ਪ੍ਰਚਾਰ ਦੀ ਖਾਤਰ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਗੁਰਮਤ ਦੇ ਨਾਲ, ਗੁਰਬਾਣੀ ਦੇ ਨਾਲ, ਸਿੱਖ ਇਤਿਹਾਸ ਦੇ ਨਾਲ ਜੋੜਨ ਲਈ ਲੜ ਰਹੇ ਹਾਂ। ਵੱਧ ਤੋਂ ਵੱਧ ਸੰਗਤ ਇਸ ਦਾ ਸਾਥ ਦੇ ਰਹੀ ਹੈ। ਬੜੇ ਚੜ੍ਹਦੀ ਕਲਾ ਦੇ ਨਾਲ ਹੁੰਗਾਰਾ ਮਿਲ ਰਿਹਾ ਹੈ। ਪਿੰਡਾਂ ਪਿੰਡਾਂ ਵਿੱਚ ਜਾ ਕੇ ਅਸੀਂ ਧਰਮ ਪ੍ਰਚਾਰ ਕਰ ਰਹੇ ਹਾਂ। ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰਦੇ ਹਾਂ ਤੇ ਅਹੁਦੇ ਲੈ ਕੇ ਇਹਤੋਂ ਵੱਧ ਕਰਾਂਗੇ, ਗੁਰੂ ਸਾਹਿਬ ਕਿਰਪਾ ਕਰਨਗੇ। ਤੇ ਅੱਜ ਨਗਰ ਚਕੇਰੀਆਂ, ਜਿਹੜਾ ਕਿ ਸਾਡਾ ਅੱਜ ਆਪਣਾ ਨਗਰ ਹੈ, ਉੱਥੇ ਅਸੀਂ ਹਾਜ਼ਰੀ ਲਵਾਈ ਆ। ਗੁਰੂ ਸਾਹਿਬ ਦੀ ਕਿਰਪਾ ਨਾਲ ਐਵੇਂ ਹੀ ਅਨੇਕਾਂ ਜਿਹੜੇ 11 ਪਿੰਡ ਆ, ਉਹਨਾਂ ਵਿੱਚੋਂ ਇੱਕ ਪਿੰਡ ਅਸੀਂ ਕਵਰ ਕਰ ਲਿਆ, ਜਿਸੇ ਪਿਛਲੇ 10 ਪਿੰਡ ਰਹਿੰਦੇ, ਉਹਨਾਂ ਵਿੱਚ ਵੀ ਅਸੀਂ ਜਾ ਰਹੇ ਹਾਂ।
कितना लोगों में उत्साह है जी?
ਗੁਰੂ ਸਾਹਿਬ ਦੀ ਕਿਰਪਾ ਨਾਲ ਸਦਕਾ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ। ਸਾਰੇ ਪਿੰਡਾਂ ਦੇ ਵਿੱਚ ਇੱਕ ਪਾਸੇ ਦਾ ਮਾਹੌਲ ਬਣਿਆ ਹੋਇਆ ਹੈ ਕਿ ਸੱਚ ਦੀ ਜਿੱਤ ਹੋਵੇਗੀ।
ਆਮ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਆਮ ਵੋਟਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ 19 ਤਰੀਕ ਨੂੰ ਜਿਹੜੀ ਵੋਟ ਤੁਸੀਂ ਪਾਉਣੀ ਹੈ, ਜਿਹੜੀ ਮਤ ਦਾ ਦਾਨ ਤੁਸੀਂ ਕਰਨਾ ਹੈ, ਬੜਾ ਸੋਚ ਸਮਝ ਕੇ ਕਰਨਾ ਹੈ। ਸਾਡੇ ਚੋਣ ਨਿਸ਼ਾਨ ਰੇਲ ਦਾ ਇੰਜਨ ਹੈ, ਉਹਦੇ ਵਿੱਚ ਤੁਸੀਂ ਵੱਧ ਤੋਂ ਵੱਧ ਸਾਥ ਦੇਣਾ ਹੈ। ਵੱਧ ਤੋਂ ਵੱਧ ਜਾ ਕੇ ਸੰਗਤ ਨੇ ਰੇਲ ਦੇ ਇੰਜਨ ਦੇ ਨਿਸ਼ਾਨ ਤੇ ਬਟਨ ਦੱਬ ਕੇ ਤੁਸੀਂ ਇਹ ਸਾਬਤ ਕਰਨਾ ਹੈ ਕਿ ਸੱਚ ਦੀ ਸਦਾ ਜਿੱਤ ਹੀ ਰਹੂਗੀ।
ਬਿੰਦਰ ਸਿੰਘ ਜੀ, ਵੋਟਰ ਅਮਨ ਸ਼ਾਂਤੀ ਤੇ ਭਾਈਚਾਰੇ ਨਾਲ VOTING ਕਰਨ, ਉਸ ਵਾਸਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਸਿੱਖ ਸੰਗਤ?
ਅਸੀਂ ਤਾਂ ਪਹਿਲੇ ਦਿਨ ਤੋਂ ਇਹ ਕਿਹਾ ਸੀਗਾ ਜੀ ਵੀ ਜਿਹੜਾ ਵੋਟਰ ਹੋਣਾ ਹੈ, ਜਿਹੜੀ VOTING ਹੋਣੀ ਹੈ, ਬੜੀ ਸ਼ਾਂਤੀ ਨਾਲ, ਅਮਨ ਸ਼ਾਂਤੀ ਨਾਲ ਹੋਵੇ, ਭਾਈਚਾਰਾ ਸਾਂਝ ਨਾਲ ਹੋਵੇ, ਏਕਤਾ ਤੇ ਇਤਫਾਕ ਦੇ ਨਾਲ ਹੋਵੇ, ਕਿਸੇ ਤਰ੍ਹਾਂ ਦਾ ਵੀ ਕੋਈ ਗਲਤ ਮਾਹੌਲ ਨਾ ਸਿਰਜਿਆ ਜਾਵੇ।
ਬਹੁਤ ਬਹੁਤ।